ਹਾਏ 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 ਮੁੜਦਾਬਾਦ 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 ਦੇਖੋ ਅੱਜ ਅਸੀਂ ਰਾਹੁਲ ਗਾਂਧੀ ਦਾ ਪੁਤਲਾ ਬੁੱਕਿਆ ਉਹਨੇ ਸਾਡੇ ਇੱਕ ਸਿੱਖ ਨੇਤਾ ਸਾਡੇ ਮਨਿਸਟਰ ਨੇ ਸਾਡੇ ਪੰਜਾਬ ਦੀ ਸ਼ਾਨ ਨੇ ਸਦਾ ਰਣਜੀਤ ਸਿੰਘ ਬਿੱਟੂ ਜੀ ਇਹਨਾਂ ਨੂੰ ਗਦਾਰ ਕਹਿ ਕੇ ਛਰੇਆ ਪੁਕਾਰਿਆ ਔਰ ਹੱਥੋਂ ਭਾਈ ਹੋਣ ਦੀ ਵੀ ਕੋਸ਼ਿਸ਼ ਕੀਤੀ ਐਸਾ ਛੋਟੇ ਮਾਨਸਿਕਤਾ ਦਾ ਜਿਹੜਾ ਇਹ ਵਿਅਕਤੀ ਪਾਰਲੀਮੈਂਟ ਦੇ ਵਿੱਚ ਨਹੀਂ ਹੋਣਾ ਚਾਹੀਦਾ ਮੈਂ ਇਹ ਉਹ ਪਰਿਵਾਰ ਹੈ ਗਾਂਧੀ ਪਰਿਵਾਰ ਹੈ ਉਹ ਕਾਂਗਰਸ ਹੈ ਜਿਨ੍ਹਾਂ ਨੇ ਸਾਡੇ 84 ਦੇ ਵਿੱਚ ਸਿੱਖਾਂ ਦੇ ਗਲਾਂ 'ਚ ਟਾਇਰ ਪਾ ਕੇ ਉਹਨਾਂ ਨੂੰ ਜਲਾਦ ਦਿਲਵਾਇਆ ਗਿਆ ਔਰ ਇਹਨਾਂ ਨੇ ਹਿੰਸਾ ਉੱਤੇ ਹਿੰਸਾ ਵੀ ਵਿੱਚ ਸਾਰਾ ਰੋਲ ਇਹਨਾਂ ਦਾ ਸੀਗਾ ਔਰ ਇਸ ਤੋਂ ਬਾਅਦ ਸਾਡੇ ਪਵਿੱਤਰ ਸਥਾਨ ਸ੍ਰੀ ਹਰਮੰਦਰ ਸਾਹਿਬ ਵਿਖੇ ਵੀ ਇਹਨਾਂ ਨੇ ਹੀ ਹਮਲਾ ਕਰਵਾਇਆ ਸੀਗਾ ਸੋ ਇਹਨਾਂ ਦੀ ਮਾਨਸਿਕਤਾ ਸਾਰੇ ਸਿੱਖਾਂ ਦੇ ਖਿਲਾਫ ਆ ਪੰਜਾਬੀਆਂ ਦੇ ਖਿਲਾਫ ਹੈ ਇਹਨਾਂ ਨੂੰ ਤੁਰੰਤ ਅਸੀਂ ਲੋਕ ਸਭਾ ਦੇ ਸਪੀਕਰ ਨੂੰ ਰਿਕਵੈਸਟ ਕਰਦੇ ਆ ਕਿ ਇਹੋ ਜਿਹੇ ਛੋਟੇ ਮਾਨਸਿਕਤਾ ਦੇ ਛੋਟਾ ਬੱਚਾ ਇਹਦਾ ਆਪਦਾ ਵੱਧ ਗਿਆ ਪਰ ਇਹਦਾ ਜਿਹੜਾ ਦਿਮਾਗ ਹੈ ਛੋਟੇ ਬੱਚੇ ਵਰਗਾ ਹੈ ਇਹਨੂੰ ਪਾਰਲੀਮੈਂਟ ਤੋਂ ਬਾਹਰ ਕੱਢਣਾ ਚਾਹੀਦਾ ਕੀ ਲੱਗਦਾ ਵੀ ਪ ਕਈ ਵਾਰ ਟਿੱਪਣੀ ਕੀਤੀ ਗਈ ਹੈ ਉਹ ਤਾਂ ਅੱਜ ਦੇਖੋ ਮੈਂ ਤੁਹਾਨੂੰ ਅੱਗੇ ਗੱਲ ਕੀਤੀ ਹੈ ਕਿ ਇਹਦੀ ਮਾਨਸਿਕਤਾ ਇਹ ਮੰਦ ਬੁੱਧੀ ਬੱਚਾ ਹੈ ਇਹਨਾਂ ਇਲਾਜ ਕਰਾਉਣਾ ਚਾਹੀਦਾ ਨਾ ਕਿ ਇਹਨੂੰ ਪਾਰਲੀਮੈਂਟ ਚ ਭੇਜਣਾ ਚਾਹੀਦਾ ਸਭ ਤੋਂ ਪਹਿਲਾਂ ਸਾਰੇ ਜਣੇ ਇਕੱਠੇ ਹੋ ਕੇ ਅਸੀਂ ਮੋਦੀ ਜੀ ਨੂੰ ਰਿਕਵੈਸਟ ਕਰਾਂਗੇ ਕਿ ਸਰਕਾਰ ਦੇ ਖਰਚੇ ਜਿਹਦਾ ਇਲਾਜ ਕਰਾਇਆ ਜਾਵੇ ਤਾਂ ਕਿ ਇਹਦੀ ਜਿਹੜੀ ਸੋਚ ਹੈ ਮਾਨਸਿਕਤਾ ਉਹ ਥੋੜੀ ਜੀ ਬਦ ਸਕੇ ਤਾਂ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਰਾਹੁਲ ਗਾਂਧੀ ਵੱਲੋਂ ਮਾਫੀ ਨਹੀਂ ਮੰਗੀ ਜਾਂਦੀ ਅਪਨੇ ਦੇਖੋ ਇਹ ਇਹ ਤੇ ਹਾਲੇ ਆਪਾਂ ਸਿਰਫ ਸੈਂਪਲ ਹੈ ਅਸੀਂ ਵੱਡੇ ਪ੍ਰਦਰਸ਼ਨ ਕਰਾਂਗੇ ਸਾਡੇ ਇੱਕ ਸਿੱਖਾਂ ਦੇ ਖਿਲਾਫ ਜਦੋਂ ਜਦੋਂ ਇਹ ਹਮਲਾ ਕਰੇਗੀ ਤੇ ਅੱਜ ਜਿਹੜਾ ਪ੍ਰੋਗਰਾਮ ਕੀਤਾ ਗਿਆ ਉਹ ਨਾਲ ਮੈਂ ਅਜੀਬਿਰਪਾਲ ਸਿੰਘ ਰੰਦਾਵਾ ਸਾਫ ਕਰ ਰਹੀ ਸੀ ਡਿਊਟੀ ਮੇਰਾ ਮੇਰਾ ਅੱਜ ਅਸੀਂ ਰਾਹਲ ਗਾਂਧੀ ਦਾ ਪੁਤਲਾ ਸਾੜ ਰਹੇ ਹਾਂ ਉਸ ਤੇਪੂ ਫਨਦਾਨ ਮੰਦ ਬੁੱਧਿਆ ਪੁਤਲਾ ਸਾੜ ਰਹੇ ਹਾਂ ਜਿਹਨੂੰ ਇਹ ਨਹੀਂ ਪਤਾ ਕਿ ਸਿੱਖਾਂ ਦੀਆਂ ਕੀ ਕੁਰਬਾਨੀਆਂ ਸਿੱਖ ਕਿ ਦਰ ਆ ਇਹ ਸਿੱਖ ਉਹ ਆ ਜਿਹੜਾ ਪਾਰਟਾਂ ਤੇ ਛੱਡ ਕੇ ਚਾਹੇ ਹਿੰਦੁਸਤਾਨ ਦੇ ਕਿਸੇ ਸੂਬੇ 'ਚ ਜਾਏ ਚਾਹੇ ਆ ਲ ਆ ਜਾਂਦਾ ਚਾਹੇ ਇੱਡਾ ਅਨਦਾਤਾ ਬਣ ਕੇ ਸਾਰੇ ਹਿੰਦੁਸਤਾਨ ਦੀ ਲੜਾਈ ਲੜਦਾ ਅੱਜ ਉਸ ਕੌਮ ਨੂੰ ਜਿਹੜਾ ਗਿਜ਼ਾਰ کہہ ਰਿਹਾ ਇਸ ਤਰ੍ਹਾਂ ਦੀ ਮਾਨਸਿਕਤਾ ਜਿਹੜੀ ਉਹ ਸਾਹਮਣੇ ਆਉਂਦੀ ਹੈ ਜਿਵੇਂ ਇੰਦਰਾ ਗਾਂਧੀ ਨੇ ਇਸ ਟੋਪਾ ਟੈਂਕਰਾਂ 'ਨਾ ਹਮਲਾ ਦਲਬਾਤ ਸਾਹਿਬ 'ਤੇ ਕੀਤਾ ਐਡਾ ਸਿੱਖਾਂ ਦਾ ਕਤਲੇਆਮ ਕੀਤਾ ਅਜੇ ਉਹ ਇਨੀ ਦਾ ਕਿੰਨਾ ਦੇ ਸਿਰ ਤੋਂ ਰੱਥਾ ਤੇ ਅੱਜ ਇਹਨਾਂ ਨੂੰ ਗੁਦਾਰ ਕਹਿ ਕੇ ਜਿਨਿਨੇ ਆਪਣੀ ਉਹ ਮਾਸਤਕਾ ਫੇਰ ਯਾਰ ਕੀਤੀ ਆ ਕਿ ਇਹ ਜਿਹੜਾ ਇਹ ਪਰਿਵਾਰ ਵਾ ਇਹ ਜਿਹੜੀ ਹੈ ਕਾਂਗਰਸ ਹੈ ਸਦੀ ਸੇ ਖਾਂਦੇ ਸੁਸਪੜ ਭਾਗ ਦੇ ਕਾਰਨ ਇਹਦਾ ਰਾਹੁਲ ਗਾਂਧੀ ਜੀ ਪਹਿਲਾਂ ਮੋਦੀ ਜੀ ਨੂੰ ਲੈ ਕੇ ਵੀ ਕਈ ਵਾਰ ਉਹਨਾਂ ਦੇ ਵੱਲੋਂ ਟਿੱਪਣੀਆਂ ਦਿੱਤੀਆਂ ਦੇਖੋ ਜਿਹੜਾ ਰਾਹੁਲ ਗਾਂਧੀ ਉਹ ਬਖਲਾਇਆ ਹੋਇਆ ਉਹਨੇ ਆ ਵੀ ਦਿਨੋ ਦਿਨ ਕਾਂਗਰਸ ਇਹ ਦੋਸਤਾਂ ਵਿੱਚੋਂ ਮਰ ਰਹੀ ਹੈ ਔਰ ਮਰ ਇਹ ਵੀ ਕਰਕੇ ਰਹੀ ਹੈ ਕਿ ਜਿੱਥੇ ਜਾਂਦਾ ਉੱਥੇ ਕਾਂਗਰਸ ਹਾਰੇਗੀ ਬੇੜਾ ਇਹਦਾ ਗਿਰਕ ਹੋ ਗਿਆ ਪੰਜਾਬ ਵਿੱਚ ਨੂੰ ਪਤਾ ਇੰਨੀ ਘਾਟੋ ਧੜ ਚੱਲ ਰਹੀ ਹੈ ਇਹਦਾ ਰਾਤਾ ਸੀ ਵੀ 2-4 ਸੂਟੇ ਆ ਗਏ ਆ ਜਿੱਥੇ ਸਾਡੀ ਸਰਕਾਰ ਬਣ ਜੂ ਸਾਡਾ ਖਰਚਾ ਪਾਣੀ ਚੱਲੂਗਾ ਇਹਦੀ ਵਜ੍ਹਾ ਦੇ ਨਾਲ ਪੰਜਾਬ ਵਿੱਚ ਪੂਰੀ ਤਰ੍ਹਾਂ ਕਾਂਗਰਸ ਹਾਰੇਗੀ ਇਹ ਗੱਲ ਤੁਸੀਂ ਨੋਟ ਕਰ ਲਓ ਔਰ ਸਿੱਖ ਕੌਮ ਇਹਨੂੰ ਕਦੀ ਵੀ ਮਾਫ਼ ਨਹੀਂ ਕਰੂਗੀ ਗਦਾਰ ਕਹਿਣ ਤੇ ਮੈਂ ਇਹਨੂੰ ਕਹਿਣਾ ਵੀ ਉਹ ਮਾਫੀ ਮੰਗ ਸਾਰੇ ਸਰਦਾਰਾਂ ਕੋਲੋਂ ਔਰ ਸਾਰੀ ਕੌਮ ਉਹ ਮਾਫੀ ਮੰਗੇ ਔਰ ਆਪਣੇ ਜਿਹੜੇ ਅਲਫਾਜ਼ ਉਹ ਵਾਪਸ ਕਰੇ। ਅਗਰ ਇਹਨੇ ਆਪਣੇ ਅਲਫਾਜ਼ ਵਾਪਸ ਨਹੀਂ ਲਏ ਤੇ ਪਾਰਟੀ ਜੋ ਵੀ ਸਾਨੂੰ ਅਗਾਹ ਹੁਕਮ ਲਾਉਗੀ ਉਹ ਅੱਗੇ ਆ ਕੇ